ਕਿੱਧਰ ਨੂੰ ਆਓ।
ਇਹ ਬਈ ਊਂ ਲੋੜ ਮੁਤਾਬਕ ਚਲੋ ਆਪਣਾ ਵਧੀਆ ਸਰਦਾ ਸੀਗਾ ਵੀ ਪਿਓ ਦਾਦੇ ਹੀ ਕਿੱਦੇ ਦੀ ਖੇਤੀਬਾੜੀ, ਝੋਨਾ, ਕਪਾਹ, ਨਰਮਾ ਲਾਉਂਦੇ ਹੀ ਸੀਗੇ।
ਠੀਕ ਹੈ। ਹੂੰ ਹਾਂ
ਤੇ ਚਲੋ ਹੁਣ ਜਿਵੇਂ ਲੋਟ ਜੇ ਲੱਗਿਆ, ਸਮੇਂ ਦੇ ਹਿਸਾਬ ਨਾਲ ਖੇਤੀ ਬਦਲੀ ਆਪਾਂ।
ਹਾਂ, ਠੀਕ ਹੈ, ਸਮੇਂ ਦੇ ਹਿਸਾਬ ਨਾਲ ਖੇਤੀ ਬਦਲ।
ਹਾਂ, ਤੇ ਕੁਛ ਚੰਗਾ ਵੀ ਲੱਗਦਾ ਸੀਗਾ ਵੀ ਯਾਰ ਬਾਗ ਦੀ ਮਹਿਮਾ ਹੀ ਹੋਰ ਹੁੰਦੀ ਆ, ਰੌਣਕ ਮੇਲਾ ਜ਼ਿਆਦਾ ਹੁੰਦਾ ਇਹਦੇ ਨਾਲ, ਤੇ ਤਾਂ ਕਰਕੇ ਇਸ ਪਾਸੇ ਆਏ ਹੈਗੇ।
ਹੂੰ ਠੀਕ ਹੈ, ਜ਼ਿਆਦੇ ਹੁੰਦਾ। ਠੀਕ ਹੈ। ਤੇ ਬਈ ਇਹ ਕਿੰਨੀ ਕਿੰਨੇ ਵਾਹਣ ਚ ਲਾਇਆ ਹੋਣਾ ਇਸ ਟਾਈਮ?
ਇਹ ਸਾਢੇ ਪੰਜ ਏਕੜ।
ਸਾਢੇ ਪੰਜ ਏਕੜ ਚ।
ਹੂੰ।
ਤੇ ਇਹਦਾ ਬੀ ਵਗੈਰਾ ਬਾਈ ਕੀ ਹੈ ਜਿਹੜਾ ਆਪਾਂ ਲਾਇਆ ਹੈਗਾ ਹੈਗਾ ਵੀ ਕਿਹੜਾ ਬੀ ਹੈਗਾ?
ਇਹ ਬਈ ਹਿਸਾਰ ਸਫੈਦਾ ਬਾਈ ਦਾ ਹੈਗਾ।
ਅੱਛਾ, ਹਿਸਾਰ ਸਫੈਦਾ।
ਇਹ ਹਾਂ, ਇਹ ਚ ਦੋ ਵੈਰਾਈਟੀਆਂ ਨੇ, ਇੱਕ ਤਾਂ ਚਿੱਟੇ ਚ ਆ ਗਿਆ, ਇੱਕ ਪਿੰਕ ਚ ਆ ਗਿਆ, ਤੇ ਇਹ ਚਿੱਟੇ ਵਾਲਾ ਆਪਣੇ ਕੋਲੇ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ। ਤੇ ਬਈ ਤੁਸੀਂ ਮੰਨ ਲਓ ਇਹਦੇ ਵਿੱਚ ਕੋਈ ਖੇਤੀ ਵਗੈਰਾ ਵੀ ਕਰਦੇ? ਕੈਮਰਾਮੈਨ ਜੀ ਉਧਰ ਦਿਖਾ ਦਿਓ ਕੀ ਗੱਲਬਾਤ ਹੈ ਕਿਵੇਂ।
ਨਹੀਂ ਬਈ, ਹੁਣ ਤਾਂ ਨਹੀਂ ਖੇਤੀ।